ਸੰਸਾਰ ਦਾ ਚੋਣਵਾਂ ਸਾਖੀ ਸਹਿਤ ਭਾਗ ਸੱਤਵਾਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਗੁਰੂ ਤੇ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮਾਂ ਪਹਿਲਾਂ ਇੱਕ ਨੇਕ ਗੁਰਸਿੱਖ ਹੋਇਆ ਜਿਹਦਾ ਨਾਮ ਸੀ ਭਾਈ ਸਵਾਇਆ ਸਿੰਘ। ਇਸ ਨਾਮ ਦੇ ਸਿੱਖ ਨੇ ਬਹੁਤ ਲੰਮਾ ਸਮਾਂ ਤੱਕ ਸਿੱਖ ਸਾਹਿਤ ਦਾ ਅਧਿਐਨ ਕੀਤਾ, ਗਹਿਰਾਈ ਨਾਲ ਸਮਝ ਕੇ ਕਈ ਵਾਰ ਗੁਰਬਾਣੀ ਦਾ ਪਾਠ ਕੀਤਾ। ਜਿੱਥੇ ਇਹ ਬਹੁਤ ਗਿਆਨਵਾਨ ਸਨ, ਨਾਲ ਹੱਥੀਂ ਸੇਵਾ ਕਰਨ ਵਿੱਚ ਕਦੀ ਪਿੱਛੇ ਨਹੀਂ ਸਨ ਰਹਿੰਦੇ। ਜਿਸ ਤਰ੍ਹਾਂ ਦੀ ਸੇਵਾ ਕਰਨ ਦਾ ਸਮਾਂ ਆਣ ਢੁੱਕੇ, ਬਿਨਾਂ ਝਿਜਕ ਉਹੀ ਸੇਵਾ ਸ਼ੁਰੂ ਕਰ ਦਿੰਦੇ ਸਨ। ਕੋਈ ਵੱਖਰਾ ਭੇਖ ਇਹਨਾਂ ਨੇ ਧਾਰਨ ਨਾ ਕੀਤਾ। ਆਮ ਰਵਾਇਤੀ ਕਾਰੋਬਾਰੀ ਸਿੱਖਾਂ ਵਾਲਾ ਸਾਦਾ ਪਹਿਰਾਵਾ ਪਹਿਨਦੇ ਸਨ। ਕੋਈ ਡੇਰਾ ਜਾਂ ਆਸ਼ਰਮ ਇਹਨਾਂ ਨੇ ਨਹੀਂ ਬਣਾਇਆ। ਗੁਰਬਾਣੀ ਨੂੰ ਆਪਣੀ ਉਪਜੀਵਕਾ ਜਾਂ ਰੋਜੀ ਦਾ ਸਾਧਨ ਇਹਨਾਂ ਨੇ ਕਦੀ ਨਾ ਬਣਨ ਦਿੱਤਾ। ਉਹਨਾਂ ਦੀ ਨਿਸ਼ਕਾਮ ਸੇਵਾ ਵੇਖ ਕੇ ਗੁਰੂ ਪਿਆਰ ਵਾਲੇ ਸ਼ਰਧਾਵਾਨ ਸਿੱਖ ਚੁੱਪਚਾਪ ਅੱਗੇ ਮਾਇਆ ਰੱਖ ਜਾਂਦੇ ਸਨ। ਭਾਈ ਸਵਾਇਆ ਸਿੰਘ ਜੀ ਨੇ ਉਸ ਮਾਇਆ ਨੂੰ ਕਦੀ ਆਪਣੀਆਂ ਨਿੱਜੀ ਲੋੜਾਂ ਵਾਸਤੇ ਨਾ ਵਰਤਿਆ। ਕਿਸੇ ਦੀ ਬਿਮਾਰੀ ਵੇਖ ਕੇ, ਕਿਸੇ ਪਰਿਵਾਰ ਦੀਆਂ ਮੁਸ਼ਕਲਾਂ ਮਹਿਸੂਸ ਕਰਕੇ ਸਾਰੀ ਮਾਇਆ ਅਜਿਹੇ ਭਲੇ ਕਾਰਜਾਂ ਵਿੱਚ ਖਰਚ ਕਰ ਦਿੰਦੇ ਸਨ। ਆਪਣੇ ਨਿੱਜ ਵਾਸਤੇ ਇਹਦੀ ਕਦੀ ਵਰਤੋਂ ਨਹੀਂ ਕਰਦੇ ਸਨ। ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਰਹੇ। ਸਵਾਇਆ ਸਿੰਘ ਜੀ ਜੀਵਨ ਪੌੜੀ ਦੇ ਡੰਡੇ ਅੱਗੇ ਤੋਂ ਅੱਗੇ ਚੜ੍ਹਦੇ ਗਏ। ਉਮਰ ਪੰਜਾਹ ਸਾਲ ਤੋਂ ਟੱਪ ਗਈ। ਮਨ ਵਿਸ਼ਾਲਤਾ ਅਤੇ ਪਰਪੱਕਤਾ ਅਖਤਿਆਰ ਕਰਦਾ ਗਿਆ। ਜਦੋਂ ਗੱਲਬਾਤ ਕਰਨ ਜ਼ਬਾਨ ਵਿੱਚ ਠਰਮਾ ਤੇ ਮਿਠਾਸ ਪ੍ਰਾਪਤ ਹੋਵੇ, ਸੰਗੀ ਸਾਥੀ ਸਿੱਖਾਂ ਵੱਲੋਂ ਬਾਰ-ਬਾਰ ਬੇਨਤੀ ਕਰਨ ਤੇ ਗੁਰਮਤਿ ਵਿਚਾਰਾਂ ਕਰਨਾ ਮੰਨ ਗਏ। ਸਮਾਂ ਨਿਯਤ ਕਰ ਲਿਆ। ਮਿੱਥੇ ਸਮੇਂ ਮੁਤਾਬਕ ਪੰਜ ਦਸ ਪ੍ਰਾਣੀ ਆ ਜਾਂਦੇ ਸਨ। ਭਾਈ ਸਵਾਇਆ ਸਿੰਘ ਕੋਈ ਇੱਕ ਗੁਰਬਾਣੀ ਦਾ ਸ਼ਬਦ ਲੈ ਕੇ ਉਸ ਦੇ ਅਰਥ ਅਤੇ ਹੋਰ ਗੁਰਮਤਿ ਵਿਚਾਰਾਂ ਸੰਗਤਾਂ ਨੂੰ ਸੁਣਾਉਂਦੇ, ਪਰ ਕਦੀ ਕਦਾਈਂ ਉਹ ਕਹਿ ਦਿਆ ਕਰਦੇ ਸਨ, ਭਾਈ ਸਿੱਖੋ, ਸੱਚ ਬੋਲਿਆ ਕਰੋ, ਕਾਰੋਬਾਰ ਵਿੱਚ ਬੇਈਮਾਨੀ ਨਾ ਕਰੋ, ਨਸ਼ਿਆਂ ਦੀ ਵਰਤੋਂ ਨਾ ਕਰੋ, ਦਾਜ ਲੈਣਾ ਦੇਣਾ ਬਹੁਤ ਬੁਰਾ ਹੈ, ਵਾਧੂ ਦੇ ਕਰਮ ਕਾਂਡ ਨਾ ਕਰਿਆ ਕਰੋ, ਗੁਰਬਾਣੀ ਸਮਝ ਕੇ ਇਸ ਨੂੰ ਜੀਵਨ ਵਿੱਚ ਲਾਗੂ ਕਰਿਆ ਕਰੋ। ਬਸ ਮੇਰੀ ਅਖੀਰ ਵਿੱਚ ਬੇਨਤੀ ਹੈ, ਗੁਰੂ ਜੀ ਤੇ ਕਿਰਪਾ ਕਰਿਆ ਕਰੋ। ਕਾਫੀ ਦਿਨਾਂ ਤੱਕ ਗੁਰਮਤਿ ਵਿਚਾਰਾਂ ਹੁੰਦੀਆਂ ਰਹੀਆਂ, ਕਿਸੇ ਨੇ ਕੋਈ ਸਵਾਲ ਨਾ ਕੀਤਾ। ਭਾਈ ਜੀ ਹਰ ਰੋਜ਼ ਅਖੀਰ ਵਿੱਚ ਕਹਿ ਦਿੰਦੇ ਸਨ, ਗੁਰੂ ਜੀ ਤੇ ਕਿਰਪਾ ਕਰਿਆ ਕਰੋ। ਆਖੀ ਗਈ ਇਹ ਗੱਲ ਕਿਸੇ ਦਾ ਪਹਿਲਾਂ ਧਿਆਨ ਨਾ ਗਿਆ। ਇੱਕ ਦਿਨ ਸੰਗਤ ਵਿੱਚ ਕੁਝ ਓਪਰੇ ਬੰਦੇ ਬੈਠੇ ਵਿਚਾਰ ਸੁਣ ਰਹੇ ਸਨ। ਭਾਈ ਸਵਾਇਆ ਸਿੰਘ ਵੱਲੋਂ ਆਖੀਆਂ ਗੱਲਾਂ ਉਹਨਾਂ ਨੂੰ ਚੰਗੀਆਂ ਲੱਗੀਆਂ। ਜਦੋਂ ਭਾਈ ਸਵਾਇਆ ਸਿੰਘ ਨੇ ਆਖਿਆ, ਗੁਰੂ ਜੀ ਤੇ ਕਿਰਪਾ ਕਰੋ, ਤਾਂ ਬਾਹਰੋਂ ਆਏ ਸਿੱਖ ਚੁਕੰਨੇ ਜਿਹੇ ਹੋ ਗਏ। ਵਿਚਾਰਾਂ ਦੀ ਸਮਾਪਤੀ ਤੇ ਨਿਮਰਤਾ ਸਹਿਤ ਭਾਈ ਸਵਾਇਆ ਸਿੰਘ ਜੀ ਦੇ ਨੇੜੇ ਆ ਕੇ ਬੈਠ ਗਏ ਤੇ ਉਹਨਾਂ ਨੇ ਬੇਨਤੀ ਕੀਤੀ, ਜੀ ਤੁਹਾਡੀ ਕਥਾ ਬਹੁਤ ਚੰਗੀ ਲੱਗੀ, ਪਰ ਇਸ ਗੱਲ ਦੀ ਸਾਨੂੰ ਸਮਝ ਨਹੀਂ ਲੱਗੀ ਕਿ ਸਿੱਖੋ ਗੁਰੂ ਤੇ ਕਿਰਪਾ ਕਰੋ, ਇਸ ਗੱਲ ਦੇ ਆਖਣ ਦਾ ਕੀ ਮਕਸਦ ਹੈ? ਕਹਿਣਾ ਤਾਂ ਇਉਂ ਚਾਹੀਦਾ ਹੈ ਕਿ ਗੁਰੂ ਸਿੱਖਾਂ ਤੇ ਕਿਰਪਾ ਕਰੇ। ਭਾਈ ਸਵਾਇਆ ਸਿੰਘ ਜੀ ਮੁਸਕਰਾ ਪਏ, ਆਖਣ ਲੱਗੇ, ਪਹਿਲੀ ਗੱਲ ਤਾਂ ਇਹ ਕਿ ਮੈਂ ਬਹੁਤ ਲੰਮੇ ਅਰਸੇ ਤੋਂ ਇਹੀ ਬਚਨ ਬੋਲਦਾ ਆ ਰਿਹਾ ਹਾਂ, ਜਾਂ ਤਾਂ ਸੰਗਤ ਨੂੰ ਮੇਰੀ ਆਖੀ ਗੱਲ ਸਮਝ ਹੀ ਨਹੀਂ ਆਈ, ਇਸ ਲਈ ਕਿਸੇ ਨੇ ਸਵਾਲ ਹੀ ਨਹੀਂ ਕੀਤਾ, ਜਾਂ ਇਹਨਾਂ ਨੂੰ ਮੇਰੇ ਤੇ ਅੰਨ੍ਹਾ ਵਿਸ਼ਵਾਸ ਹੈ ਕਿ ਮੈਂ ਸਦਾ ਠੀਕ ਹੀ ਬੋਲਦਾ ਹਾਂ, ਗਲਤੀ ਕਰ ਹੀ ਨਹੀਂ ਸਕਦਾ, ਜਾਂ ਫਿਰ ਮੇਰੀ ਆਖੀ ਗਲਤ ਗੱਲ ਨੂੰ ਖੁਦ ਹੀ ਸੁਧਾਰ ਕੇ ਠੀਕ ਕਰ ਲੈਂਦੇ ਹਨ, ਸਮਝ ਜਾਂਦੇ ਹੋਣਗੇ, ਕੀ ਜਾਣੀਏ ਇਹ ਕੀ ਸੋਚਦੇ ਹਨ। ਪਰ ਸਵਾਲ ਕਦੀ ਕਿਸੇ ਨੇ ਨਹੀਂ ਪੁੱਛਿਆ। ਤੁਸੀਂ ਬਾਹਰੋਂ ਆਏ ਹੋ, ਧੰਨ ਭਾਗ, ਜੀ ਆਇਆਂ ਨੂੰ, ਬਹੁਤ ਚੰਗਾ ਹੋਇਆ ਤੁਸੀਂ ਸ਼ੰਕਾ ਨਿਵਰਤੀ ਲਈ ਇਹ ਸਵਾਲ ਕੀਤਾ ਹੈ। ਭਾਈ ਸਵਾਇਆ ਸਿੰਘ ਨੇ ਉੱਚੀ ਆਵਾਜ਼ ਵਿੱਚ ਸਾਰਿਆਂ ਨੂੰ ਸੰਬੋਧਨ ਕਰਕੇ ਅੱਗੇ ਸਪਸ਼ਟ ਕਰਦਿਆਂ ਦੱਸਣਾ ਸ਼ੁਰੂ ਕੀਤਾ, ਭਾਈ ਗੁਰਸਿੱਖੋ, ਡਾਕਟਰ ਮਰੀਜ਼ ਨੂੰ ਦਵਾਈ ਦਿੰਦਾ ਹੈ, ਨਾਲ ਹੀ ਉਸ ਦੀ ਵਰਤੋਂ ਬਾਰੇ ਵੀ ਸਮਝਾਉਂਦਾ ਹੈ। ਇਸੇ ਤਰ੍ਹਾਂ ਕੁਝ ਖਾਣ ਪੀਣ ਬਾਰੇ ਪਰਹੇਜ਼ ਦੱਸਦਾ ਹੈ, ਕੀ ਖਾਣਾ ਹੈ, ਕੀ ਨਹੀਂ ਖਾਣਾ। ਉਮੀਦ ਹੈ ਇੱਕ ਹਫ਼ਤੇ ਵਿੱਚ ਮਰੀਜ਼ ਨੂੰ ਆਰਾਮ ਆ ਜਾਵੇਗਾ। ਮਰੀਜ਼ ਦਵਾਈ ਲੈ ਕੇ ਘਰ ਚਲਾ ਗਿਆ। ਦੱਸੀ ਵਿਧੀ ਮੁਤਾਬਕ ਨਾ ਦਵਾਈ ਖਾਧੀ, ਨਾ ਪਰਹੇਜ਼ ਰੱਖਿਆ। ਹਫ਼ਤੇ ਮਗਰੋਂ ਫਿਰ ਡਾਕਟਰ ਕੋਲ ਆ ਗਿਆ। ਸਿਆਣਾ ਡਾਕਟਰ ਪੁੱਛੇਗਾ, ਦੱਸੇ ਮੁਤਾਬਕ ਦਵਾਈ ਖਾਧੀ ਸੀ? ਕਹੇ ਅਨੁਸਾਰ ਪਰਹੇਜ਼ ਰੱਖਿਆ ਸੀ? ਜੇ ਮਰੀਜ਼ ਦਿਆਨਤਦਾਰੀ ਵਰਤਿਆਂ ਕਹਿ ਦੇਵੇ, ਜੀ ਦਵਾਈ ਵਿੱਚ ਨਾਗਾ ਪੈ ਗਿਆ ਸੀ, ਪਰਹੇਜ਼ ਵੀ ਮੈਂ ਨਹੀਂ ਰੱਖ ਸਕਿਆ, ਡਾਕਟਰ ਕਹਿਣ ਲਈ ਫਿਰ ਮਜਬੂਰ ਹੋਵੇਗਾ, ਵੀਰ ਜੀ, ਭੈਣ ਜੀ, ਮੇਰੇ ਤੇ ਤਰਸ ਕਰੋ, ਜਿਵੇਂ ਸਲਾਹ ਦੇਈਦੀ ਹੈ ਉਸੇ ਤਰ੍ਹਾਂ ਦਵਾਈ ਖਾਓ ਤੇ ਪਰਹੇਜ਼ ਵੀ ਰੱਖੋ। ਜਿੰਨੀ ਵਾਰੀ ਮੈਂ ਤੁਹਾਡੇ ਤੇ ਵਕਤ ਬਰਬਾਦ ਕਰਦਾ ਹਾਂ, ਉਤਨੀ ਦੇਰ ਵਿੱਚ ਮੈਂ ਹੋਰ ਮਰੀਜ਼ ਵੇਖ ਸਕਾਂਗਾ, ਉਹ ਨਿਰੋਗ ਹੋ ਜਾਣਗੇ। ਜੇ ਤੁਸੀਂ ਹੀ ਬਾਰ-ਬਾਰ ਮੇਰੇ ਕੋਲ ਆਉਂਦੇ ਰਹੇ, ਇੱਕ ਤਾਂ ਹੋਰ ਮਰੀਜ਼ਾਂ ਨੂੰ ਮੈਂ ਵਕਤ ਨਹੀਂ ਦੇ ਸਕਾਂਗਾ, ਦੂਜਾ ਮਰੀਜ਼ਾਂ ਦਾ ਮੇਰੇ ਤੋਂ ਯਕੀਨ ਉੱਠ ਜਾਵੇਗਾ ਕਿ ਇਸ ਡਾਕਟਰ ਦੀ ਦਵਾਈ ਨਾਲ ਆਰਾਮ ਤਾਂ ਆਉਂਦਾ ਨਹੀਂ। ਲੋਕ ਆਖਣਗੇ ਡਾਕਟਰ ਹੀ ਚੰਗਾ ਨਹੀਂ ਹੈ। ਇਸੇ ਤਰ੍ਹਾਂ ਗੁਰੂ ਤੇ ਤਰਸ ਕਰਨ ਦਾ ਭਾਵ ਹੈ, ਜੇ ਤੁਸੀਂ ਇੱਕ ਕੰਮ ਇੱਕ ਦਿਨ ਵਿੱਚ ਸਿੱਖ ਲਓ ਤਾਂ ਅਗਲੇ ਦਿਨ ਹੋਰ ਨਵਾਂ ਕੰਮ ਸਿੱਖੋਗੇ। ਜੇ ਇੱਕੋ ਕੰਮ ਤੇ ਬੈਠੇ ਰਹੋਗੇ ਫਿਰ ਵਕਤ ਅਜਾਈਂ ਗੁਆ ਰਹੇ ਹੋਵੋਗੇ। ਗੁਰਬਾਣੀ ਵਿੱਚੋਂ ਪੜ੍ਹ ਕੇ ਸੁਣਾ ਦਿੱਤਾ ਕਿ ਇਸ ਵਿਕਾਰ ਨੂੰ ਤਿਆਗ ਦਿਓ। ਜੇਕਰ ਤੁਸੀਂ ਨਹੀਂ ਤਿਆਗਦੇ, ਕੱਲ੍ਹ ਨੂੰ ਫਿਰ ਉਹੀ ਉਪਦੇਸ਼ ਦੁਬਾਰਾ ਦੱਸਣਾ ਪਵੇਗਾ। ਜਿਤਨੀ ਦੇਰ ਇਸ ਨੂੰ ਸਵੀਕਾਰ ਨਹੀਂ ਕਰ ਲੈਂਦੇ, ਬਿਨਾਂ ਹੁਕਮ ਮੰਨਣ ਤੋਂ ਬਾਰ-ਬਾਰ ਪੜ੍ਹਨ ਸੁਣਨ ਦਾ ਕੋਈ ਫਾਇਦਾ ਨਹੀਂ ਹੈ। ਮੈਂ ਇਸ ਲਈ ਹਰ ਰੋਜ਼ ਅਖੀਰ ਵਿੱਚ ਬੇਨਤੀ ਕਰਦਾ ਹਾਂ ਕਿ ਗੁਰੂ ਤੇ ਕਿਰਪਾ ਕਰੋ, ਉਹਨਾਂ ਦੀ ਆਖੀ ਗੱਲ ਸਵੀਕਾਰ ਕਰ ਲਵੋ, ਤਾਂ ਕਿ ਬਾਰ-ਬਾਰ ਉਹੀ ਉਪਦੇਸ਼ ਮੈਂ ਤੁਹਾਨੂੰ ਨਾ ਦੇਵਾਂ, ਅਗਲਾ ਸਬਕ ਪੜ੍ਹਾਉਣ ਵਾਸਤੇ ਰਾਹ ਪੱਧਰਾ ਹੋ ਜਾਵੇ। ਸਾਰਿਆਂ ਨੇ ਭਾਈ ਸਵਾਇਆ ਸਿੰਘ ਦਾ ਸ਼ੁਕਰਾਨਾ ਕੀਤਾ। ਇਸੇ ਤਰ੍ਹਾਂ ਗੁਰਬਾਣੀ ਦਾ ਪ੍ਰਵਾਹ ਜਾਰੀ ਰੱਖਣ ਦੀ ਸਾਰਿਆਂ ਨੇ ਭਾਈ ਸਾਹਿਬ ਅੱਗੇ ਬੇਨਤੀ ਕੀਤੀ। ਆਓ ਗੁਰਬਾਣੀ ਵਿੱਚੋਂ ਇੱਕ ਸ਼ਬਦ ਇਸ ਵਿਚਾਰ ਵਾਲਾ ਆਪਾਂ ਪੜ੍ਹ ਲਈਏ। ਧੰਨ ਧੰਨ ਸੋ ਗੁਰਸਿੱਖ ਕਹੀਐ, ਜੋ ਸਤਿਗੁਰ ਚਰਣੀ ਜਾਏ ਪਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਹਰ ਨਾਮ ਸੁਣਿਐ ਮਨ ਆਨੰਦ ਭਇਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਸੇਵ ਕਰ ਹਰ ਨਾਮ ਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ। ਪੰਨਾ ਪੰਜ ਸੌ ਤਰਾਨਵੇਂ। ਆਪਾਂ ਵੀ ਸਾਰਿਆਂ ਨੇ ਇਹ ਸਿੱਖਣ ਦਾ ਯਤਨ ਕੀ ਕਰਨਾ ਹੈ ਕਿ ਕੇਵਲ ਬਾਣੀ ਪੜ੍ਹਦੇ ਹੀ ਨਾ ਰਹੀਏ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ, ਨੇਕ ਇਨਸਾਨ ਬਣੀਏ ਤੇ ਬੁਰਾਈਆਂ ਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਦਈਏ, ਤਿਆਗ ਦਈਏ ਤੇ ਲੋਕੀ ਵੀ ਇਹ ਸੋਚਣ ਤੇ ਮਜਬੂਰ ਹੋਣ ਕਿ ਵਾਹ, ਸਿੱਖ ਇਹੋ ਜਿਹੇ ਹੁੰਦੇ ਨੇ। ਅੱਜ ਦੀ ਹਾਲਤ ਦੇਖ ਕੇ ਸਿੱਖਾਂ ਬਾਰੇ ਲੋਕਾਂ ਦੇ ਮਨਾਂ 'ਚ ਜੋ ਪ੍ਰਭਾਵ ਬਣਿਆ, ਉਹਦੇ ਤੋਂ ਵੀ ਸਾਨੂੰ ਪਤਾ ਹੋਣਾ ਚਾਹੀਦਾ ਤੇ ਅਸੀਂ ਗੁਰਬਾਣੀ ਅਨੁਸਾਰ ਕਿਹੋ ਜਿਹੇ ਸਿੱਖ ਬਣਨਾ, ਇਹਦੇ ਬਾਰੇ ਵੀ ਇਕਾਗਰ ਚਿੱਤ ਹੋ ਕੇ ਸੋਚਣ ਦਾ ਯਤਨ ਕਰੀਏ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।